ਜੀ ਸਰ। ਸਰ, ਜਿਹੜਾ ਅੱਜ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਇਹਦੇ ਬਾਰੇ ਦੱਸਿਓ।
ਮੇਰਾ ਨਾਮ ਰਜੇਸ਼ ਕੁਮਾਰ ਸ਼ਰਮਾ, District Education Officer Secondary, ਗੁਰਦਾਸਪੁਰ। ਜਿਹੜਾ ਪੰਜਾਬ ਸਰਕਾਰ ਵੱਲੋਂ, ਸਿੱਖਿਆ ਵਿਭਾਗ ਵੱਲੋਂ ਐਨਐਸਕਿਊਐਫ ਜਿਹੜੇ ਸਾਡੀਆਂ ਟ੍ਰੇਡਸ ਜਿਹੜੀਆਂ ਸਕੂਲਾਂ 'ਚ ਚੱਲਦੀਆਂ ਨੇ, ਇਹਦੇ ਵਿੱਚ ਬੱਚੇ ਨੌਂ ਟੂ ਬਾਰਾਂ ਐਜੂਕੇਸ਼ਨ ਲੈਂਦੇ ਨੇ। ਇਹ ਇੱਕ ਡਿਸਟ੍ਰਿਕਟ ਦੇ ਵਿੱਚ ਸਕਿੱਲ compitition ਸੀ, ਜਿਹੜੇ ਬੱਚੇ ਅਲੱਗ-ਅਲੱਗ ਥੀਮ ਦੇ ਉੱਤੇ ਸਾਰੇ ਮਾਡਲ ਬਣਾ ਕੇ ਲਿਆਏ ਨੇ। ਬਹੁਤ ਹੀ ਵਧੀਆ ਵਾ ਕਿ ਵੋਕੇਸ਼ਨਲ ਐਜੂਕੇਸ਼ਨ ਪਾਲਿਸੀ ਦੇ ਵਿੱਚ ਇਹਨਾਂ ਬੱਚਿਆਂ ਦਾ ਜਿਹੜਾ ਸੀ ਅਲੱਗ-ਅਲੱਗ ਬਿਊਟੀ ਪਾਰਲਰਸ ਦੇ, IT ਦੇ, ਹੈਲਥ ਦੇ, ਸੋਲਰ ਸਿਸਟਮ ਤੇ, ਠੀਕ ਆ, ਅਲੱਗ-ਅਲੱਗ ਹੋਰ ਨਿਊਟ੍ਰੀਸ਼ਨ ਤੇ ਜਿਹੜਾ ਵਾ ਮਾਡਲ ਬਣਾ ਕੇ ਬੱਚੇ ਲਿਆਏ ਸਕਿੱਲ compitition ਦੇ। ਬਹੁਤ ਵਧੀਆ ਲੱਗਿਆ ਕਿ ਬੱਚੇ ਜਿਹੜੇ ਨੇ ਇਹਦੇ ਵਿੱਚ ਆਪਣੇ ਬੜੇ ਅੱਛੇ ਰੁਜ਼ਗਾਰ ਜਿਹੜੇ ਨੇ ਪ੍ਰਾਪਤ ਕਰ ਸਕਦੇ ਨੇ। ਇਸ ਤਰ੍ਹਾਂ ਹੀ ਅਲੱਗ-ਅਲੱਗ ਪ੍ਰੋਗਰਾਮ ਸਰਕਾਰ ਸਾਡੇ ਚਲਾ ਰਹੀ ਆ। ਸਕੂਲ ਆਫ ਐਮੀਨੈਂਸ ਵਿੱਚ ਵੀ ਬਿਜ਼ਨਸ ਬਲਾਸਟਰ ਪ੍ਰੋਗਰਾਮ ਚੱਲਦਾ ਵਾ, ਸੇਮ ਇਸੇ ਤਰ੍ਹਾਂ ਹੀ। ਬਹੁਤ ਅੱਛਾ ਲੱਗਿਆ ਔਰ ਹੋਰ ਬੱਚਿਆਂ ਵਾਸਤੇ ਵਧੀਆ ਅਸੀਂ ਕੰਮ ਕਰਾਂਗੇ। ਇਹ 'ਚ ਕੁਝ ਹੋਰ ਡਾਇਰੈਕਸ਼ਨ ਨੇ ਜਿਹੜੀਆਂ ਮੇਰੇ ਡਿਸਟ੍ਰਿਕਟ ਕੋਆਰਡੀਨੇਟਰ ਪ੍ਰਦੀਪ ਜੀ ਨੇ ਇਹਨਾਂ ਨਾਲ ਡਿਸਕਸ ਕੀਤੀਆਂ ਨੇ। ਅਸੀਂ ਹੋਰ ਇਹਨਾਂ ਬੱਚਿਆਂ ਵਾਸਤੇ ਬਿਹਤਰ ਜੋ ਡਿਸਟ੍ਰਿਕਟ ਪੱਧਰ ਤੇ ਜਿਹੜਾ ਇਹਨਾਂ ਦਾ ਸਰਕਾਰ ਨੇ ਇਨਾਮ ਰਾਸ਼ੀ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਬੱਚਿਆਂ ਨੂੰ ਦਿੱਤੀ ਆ, ਟਰੋਫੀਆਂ ਦਿੱਤੀਆਂ ਨੇ। ਬਹੁਤ ਵਧੀਆ ਵਾ ਜੋ ਸਰਕਾਰ ਨੇ ਉਪਰਾਲਾ ਕੀਤਾ ਵਾ, ਮੈਂ ਪ੍ਰਸ਼ੰਸਾ ਕਰਦਾ ਵਾਂ ਔਰ ਸਾਨੂੰ ਆਉਣ ਵਾਲੇ ਸਮੇਂ 'ਚ ਵੋਕੇਸ਼ਨਲ ਐਜੂਕੇਸ਼ਨ ਪਾਲਿਸੀ ਦੇ ਉੱਤੇ ਜਿਹੜਾ ਵਾ ਉਹ ਫੋਕਸ ਕਰਨਾ ਚਾਹੀਦਾ। Thank
sir, ਕਿੰਨੇ ਸਕੂਲਾਂ ਨੇ ਅੱਜ ਪਾਰਟਿਸਿਪੇਟ ਕੀਤਾ, ਕਿੰਨੇ ਬੱਚੇ ਨੇ?
ਸਾਡੇ ਕੋਲ ਵੀਹ ਸਕੂਲਾਂ ਨੇ ਜਿਹੜਾ ਵਾ ਭਾਗ ਲਿਆ ਵਾ। ਤਕਰੀਬਨ ਸੱਠ ਬੱਚੇ ਸੀ, ਨਾਲ ਉਹਨਾਂ ਨਾਲ ਜਿਹੜੇ ਗਾਈਡ ਟੀਚਰ ਸੀ ਉਹਨਾਂ ਦੇ, ਸਾਰਿਆਂ ਨੇ ਇੱਥੇ ਭਾਗ ਲਿਆ।
ਸਰ, ਅਸੀਂ ਦੇਖ ਰਹੇ ਹਾਂ ਕਿ ਬੱਚਿਆਂ ਨੇ ਬਹੁਤ ਵੱਡੇ ਵੱਡੇ ਜਿਹੜੇ ਆ ਪ੍ਰੋਜੈਕਟ ਤਿਆਰ ਕੀਤੇ, ਕਿੱਦਾਂ ਮਹਿਸੂਸ ਹੋ ਰਿਹਾ ਜਾਂ ਕਿੱਦਾਂ ਲੱਗ ਰਿਹਾ?
ਨਹੀਂ, ਵਧੀਆ ਵਾ। ਟੀਚਰਾਂ ਦੀ ਮਦਦ ਨਾਲ ਸਾਡੇ ਬੱਚੇ ਜਿਹੜੇ ਨੇ ਅੱਗੇ ਵਧਣਗੇ। ਕਈ ਚੀਜ਼ਾਂ ਨੇ ਜਿਹੜੀਆਂ ਮੈਂ ਆਪਣੇ ਡਿਸਟ੍ਰਿਕਟ 'ਚ ਇੰਪਲੀਮੈਂਟ ਕਰ ਸਕਦਾ, ਜਿਸ ਤਰ੍ਹਾਂ ਸੋਲਰ ਲਾਈਟ ਆ, ਸੋਲਰ ਲਾਈਟ ਪੈਨਲ ਬਣਾਇਆ ਜਿਹੜਾ ਉਹਨਾਂ ਨੇ, ਬਹੁਤ ਵਧੀਆ ਕਿ ਉਹ ਬੱਚੇ ਜੇ ਬਣਾਉਂਦੇ ਨੇ ਸਕੂਲ 'ਚ ਤਾਂ ਮੈਂ ਆਪਣੇ ਸਕੂਲਾਂ ਦੇ ਵਿੱਚ ਉਹਨੂੰ ਇੰਪਲੀਮੈਂਟ ਕਰ ਸਕਦਾ ਵਾਂ ਕਿ ਸਾਰੇ ਸਕੂਲ ਉੱਥੋਂ ਪਰਚੇਜ ਕਰਨ ਔਰ ਆਪਣੇ ਸਕੂਲਾਂ ਦੇ ਬਾਹਰ ਜਿਹੜਾ ਵਾ ਉਹਨੂੰ ਡਿਸਪਲੇ ਕਰਨ। ਇਹ ਇਸ ਤਰ੍ਹਾਂ ਹੀ ਇੱਕ ਦੂਜੇ ਦੇ ਨਾਲ ਵਧੀਆ ਅਸੀਂ ਡਿਵੈਲਪਮੈਂਟ ਕਰ ਸਕਦੇ ਹਾਂ ਐਜੂਕੇਸ਼ਨ 'ਚ।
ਸਰ, ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਬਹੁਤ ਵਧੀਆ ਵਾ, ਸਾਨੂੰ ਵੋਕੇਸ਼ਨਲ ਐਜੂਕੇਸ਼ਨ ਪਾਲਿਸੀ ਨਾਲ ਜੁੜਨਾ ਚਾਹੀਦਾ ਵਾ। ਸਾਡੇ ਕੋਲ ਆਈਟੀਆਈਜ਼ ਨੇ, ਗਵਰਨਮੈਂਟ ਪੋਲੀਟੈਕਨਿਕ ਨੇ, ਇੰਜੀਨੀਅਰਿੰਗ ਕਾਲਜ ਨੇ। ਇਸ ਤਰ੍ਹਾਂ ਹੀ ਐਨਐਸਕਿਊਐਫ ਚੋਂ ਜਿਹੜੀਆਂ ਆਪਾਂ ਲੈ ਜਿਹੜੀ ਵੀ ਟ੍ਰੇਡਸ ਆਪਾਂ ਪੜ੍ਹਦੇ ਆ, ਆਪਾਂ ਕੰਮ ਕਰਦੇ ਆ, ਉਸ ਫੀਲਡ ਵਿੱਚ ਸਾਨੂੰ ਅੱਗੇ ਜਾਣਾ ਚਾਹੀਦਾ ਵਾ। ਸੋਲਰ ਸਿਸਟਮ ਇਸ ਵੇਲੇ ਸਮੇਂ ਦੀ ਲੋੜ ਹੈਗੀ ਆ। ਅ, ਸਾਡੇ ਕੋਲ ਜਿਹੜੇ ਨੇ ਕੈਮਰਾਜ਼ ਨੇ, ਅਲੱਗ-ਅਲੱਗ ਸਿਸਟਮ ਸਾਡੇ ਕੋਲ ਨੇ, ਸਾਡੇ ਕੋਲ ਬਿਊਟੀ ਪਾਰਲਰਸ ਦੇ ਅਲੱਗ-ਅਲੱਗ ਥੀਮਸ ਨੇ, ਉਹਦੇ ਉੱਤੇ ਅਸੀਂ ਬੜਾ ਅੱਛਾ ਵਰਕ ਕਰ ਸਕਦੇ ਹਾਂ। ਬੱਚੇ ਆਪਣਾ ਰੋਜੀ ਰੋਟੀ ਕਮਾ ਕੇ ਖਾ ਸਕਦੇ ਨੇ। ਵਧੀਆ, thank you ਜੀ।
ਜੀ ਸਰ। ਸਰ, ਅੱਜ ਬੱਚਿਆਂ ਵੱਲੋਂ ਬਹੁਤ ਵੱਡਾ ਉਪਰਾਲਾ, ਕੀ ਕਹਿਣਾ ਚਾਹੋਗੇ ਇਸ ਬੱਚਿਆਂ ਦੇ ਉਪਰਾਲੇ ਬਾਰੇ?
ਮੈਂ ਅਮਰਜੀਤ ਸਿੰਘ ਪੁਰੇਵਾਲ, ਡਿਸਟ੍ਰਿਕਟ ਰਿਸੋਰਸ ਕੋਆਰਡੀਨੇਟਰ, ਅੱਜ ਦਾ ਜਿਹੜਾ ਸਕਿੱਲ compitition ਵਿਭਾਗ ਵੱਲੋਂ ਆਯੋਜਿਤ ਕੀਤਾ ਗਿਆ ਵਾ, ਉਹਦੇ 'ਚ ਬੱਚਿਆਂ ਨੇ ਬੜੇ ਵਧੀਆ, ਬੜੇ ਉਤਸ਼ਾਹ ਦੇ ਨਾਲ ਇਹਦੇ ਵਿੱਚ ਜਿਹੜਾ ਵਾ ਭਾਗ ਲਿਆ ਵਾ। ਜਿੰਨੀਆਂ ਵੱਖਰੀਆਂ ਵੱਖਰੀਆਂ ਟੈਕਨੀਕਸ, ਜਿਵੇਂ ਇੱਕ ਬੱਚੇ ਨੇ ਹੀ ਦੇਖਿਆ ਇੱਥੇ, ਉਹਨੇ ਪ੍ਰੋਗਰਾਮਿੰਗ ਦੇ ਉੱਤੇ ਮਤਲਬ ਜਿਹੜਾ ਵਾ ਮਾਡਲ ਜਿਹੜਾ ਵਾ ਪੇਸ਼ ਕੀਤਾ। ਐਲ ਈ ਡੀ ਦਾ ਮਾਰਸ਼ਲ ਮਾਡਲ ਜਿਹੜਾ ਸੀ, ਉਹ ਬੜਾ ਵਧੀਆ ਮਾਡਲ ਸੀ ਸਾਡੇ ਕੋਲ। ਸੋ ਜੇ ਇਸ ਤਰ੍ਹਾਂ ਦਾ ਬੱਚਿਆਂ ਦੇ ਵਿੱਚ ਵਿਭਾਗ ਜਿਹੜਾ ਵਾ ਇੰਟਰਸਟ ਜਿਹੜਾ ਕ੍ਰੀਏਟ ਕਰ ਰਿਹਾ, ਮੇਰਾ ਖਿਆਲ ਉਹ ਸਮਾਂ ਜਿਹੜਾ ਦੂਰ ਨਹੀਂ ਹੈਗਾ ਕਿ ਜਿਹੜੇ ਬੱਚੇ ਨੌਕਰੀਆਂ ਦੇ ਪਿੱਛੇ ਜਿਹੜਾ ਵਾ ਜਾਣ ਦੀ ਜਿਹੜੀ ਹੋੜ ਜਿਹੜੀ ਲੱਗੀ ਆ, ਇਹ ਬੱਚੇ ਆਪਣੇ ਆਪ ਜੋਗੇ ਹੋ ਕੇ ਆਪਣਾ ਜਿਹੜਾ ਬਿਜ਼ਨਸ ਜਿਹੜਾ ਵਾ ਸਮਾਲ ਸਕੇਲ ਦੇ ਉੱਤੇ ਸ਼ੁਰੂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਵੱਡੇ ਪੱਧਰ ਤੇ ਵੀ ਜਿਹੜਾ ਵਾ ਉਹ ਲਿਜਾ ਸਕਦੇ ਆ। ਸੋ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਸਾਰੇ ਬੱਚਿਆਂ ਨੂੰ, ਦੂਜੇ ਬੱਚੇ ਜਿਹੜੇ ਹੈਗੇ ਨੇ ਜ਼ਿਲ੍ਹੇ 'ਚੋਂ ਕੁਝ ਸਕੂਲ ਜਿਹੜੇ ਨੇ ਐਨ ਐਸ ਕਿਊ ਵਾਲੇ ਆਏ ਨੇ, ਬਾਕੀ ਬੱਚਿਆਂ ਨੂੰ ਇਹਨਾਂ ਵੱਲ ਵੇਖ ਕੇ ਇਹ ਸਕੀਮਾਂ ਨੂੰ ਜਿਹੜਾ ਵਾ ਅਡਾਪਟ ਕਰਨਾ ਚਾਹੀਦਾ ਤਾਂ ਕਿ ਬੱਚੇ ਆਪਣੇ ਜੋ ਆਪਣੇ ਪੈਰਾਂ ਦੇ ਜਿਹੜੇ ਆਪ ਖੜੇ ਹੋ ਸਕਣ।
ਸਰ, ਬੱਚਿਆਂ ਨੂੰ ਕਿਵੇਂ ਐਪਰੀਸ਼ੀਏਟ ਕੀਤਾ ਗਿਆ ਅੱਜ?
ਬੱਚਿਆਂ ਨੂੰ ਦੇਖੋ ਨੈਚੁਰਲੀ ਹੈ, ਜੇ ਸ਼ਾਬਾਸ਼ ਵੀ ਦਿੱਤੀ ਜਾਏ ਕਹਿੰਦੇ ਉਹ ਵੀ ਮਤਲਬ ਘੱਟ ਨਹੀਂ ਹੁੰਦੀ, ਪਰ ਇੱਥੇ ਬੱਚਿਆਂ ਨੂੰ ਫਸਟ ਜਿਹੜਾ ਬੱਚਾ ਜਿਹੜਾ ਉਹਨੂੰ ਚਾਰ ਹਜ਼ਾਰ ਰੁਪਏ ਦਾ ਚੈੱਕ ਜਿਹੜਾ ਵਾ, ਸੈਕਿੰਡ ਬੱਚੇ ਨੂੰ ਤਿੰਨ ਹਜ਼ਾਰ ਰੁਪਏ ਦਾ, ਥਰਡ ਬੱਚੇ ਜਿਹੜਾ ਵਾ ਦੋ ਹਜ਼ਾਰ ਰੁਪਏ ਦਾ ਚੈੱਕ, ਕੰਸੋਲੇਸ਼ਨ ਪ੍ਰਾਈਜ਼। ਇਹਦੇ ਨਾਲ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਏਗਾ। ਦੂਸਰੇ ਬੱਚੇ ਜਿਹੜੇ ਅੱਜ ਪੋਜੀਸ਼ਨ 'ਚ ਨਹੀਂ ਆਏ, ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਉਹਨਾਂ ਦੇ ਮਨ ਦੇ ਵਿੱਚ ਇੱਕ ਲੈ ਚੇਸ਼ਟਾ ਲੈ ਕੇ ਜਾਣਗੇ ਕਿ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ compitition ਜਿੱਤ ਕੇ ਤੇ ਇਹਨਾਂ ਨੂੰ ਜਿਹੜਾ ਪ੍ਰਾਈਜ਼ ਮਨੀ ਜਿਹੜੀ ਆ ਉਹਨੂੰ ਹਾਸਲ ਕਰਨਾ।
ਸਰ, ਬਹੁਤ ਸਾਰੇ ਪ੍ਰੋਜੈਕਟ ਆਪਾਂ ਦੇਖੇ ਆ, ਪਰ ਤੁਹਾਡੇ ਤੁਹਾਡੇ ਖਿਆਲ ਨਾਲ ਬਹੁਤ ਵਧੀਆ ਪ੍ਰੋਜੈਕਟ ਕਿਹੜਾ ਸੀ?
ਸਭ ਤੋਂ ਵਧੀਆ ਪ੍ਰੋਜੈਕਟ ਜਿਹੜਾ ਵਾ ਆਪਣਾ ਜਿਹੜਾ ਪਹਿਲੇ ਨੰਬਰ ਦੇ ਉੱਤੇ ਪੋਜੀਸ਼ਨ ਜਿਹੜੀ ਆਈ ਆ, ਉਹਦੇ ਵਿੱਚ ਬੱਚਿਆਂ ਨੇ ਜਿਹੜੀ ਪ੍ਰੋਗਰਾਮਿੰਗ ਕੀਤੀ ਹੈ, ਇੱਕ ਸਕੂਲ ਦੀ ਵੈਬਸਾਈਟ ਜਿਹੜੀ ਆ ਉਹ ਤਿਆਰ ਕੀਤੀ ਆ। ਪਲੱਸ ਵਨ ਦੇ ਬੱਚੇ ਹੈਗੇ ਜੀ, ਦੇਖੋ ਇੰਨਾ ਮਤਲਬ ਖਾਸ ਕਰਕੇ ਲੜਕੀਆਂ ਹੀ ਜਿਹਨਾਂ ਦੋਵਾਂ ਨੇ ਤਿਆਰ ਕੀਤੀਆਂ, ਇੱਕ ਇੱਕ ਚੀਜ਼ ਉਹਨਾਂ ਨੂੰ ਪ੍ਰੋਗਰਾਮਿੰਗ ਬਾਰੇ ਜਿਹੜਾ ਨੌਲੇਜ ਹੈਗਾ ਸੀ। ਸੋ ਇਸ ਤਰ੍ਹਾਂ ਦੇ ਬੱਚੇ ਜੇ ਪਲੱਸ ਵਨ ਦੇ ਲੈਵਲ ਦੇ ਉੱਤੇ ਇਸ ਤਰ੍ਹਾਂ ਦੇ ਜਿਹੜਾ ਸੋਚ ਰਹੇ ਨੇ, ਤੇ ਬੱਚੇ ਜਿਹੜੇ ਆ ਭਵਿੱਖ ਦੇ ਵਿੱਚ ਜਿਹੜੇ ਨੇ ਮੇਰਾ ਖਿਆਲ ਬਾਹਰਲੇ ਮੁਲਕਾਂ ਨੂੰ ਵੀ ਜਿਹੜਾ ਵਾ ਕੰਪੀਟ ਕਰਨਗੇ। ਦੇਖੋ ਫੋਰਨ ਕੰਟਰੀ ਜਿਹੜੇ ਆ ਉਹ ਹੀ ਪ੍ਰੋਗਰਾਮਿੰਗ ਕਰ ਰਹੇ ਆ, ਸਾਡੇ ਵਿੱਚ ਇਹ ਬੱਚਿਆਂ ਨੂੰ ਜਿਹੜਾ ਇੱਕ ਪਲੇਟਫਾਰਮ ਮਿਲਿਆ, ਇਹ ਉਤਸ਼ਾਹਿਤ ਹੋਏ, ਅੱਜ ਫਸਟ ਆਏ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਡਿਵੈਲਪ ਕਰਨਗੇ।
ਸਰ, ਡੀਓ ਸਾਹਿਬ ਵੱਲੋਂ ਕਿਹਾ ਗਿਆ ਕਿ ਜਿਹੜੇ ਪ੍ਰੋਜੈਕਟ ਬੱਚਿਆਂ ਨੇ ਬਣਾਏ ਆ ਬਹੁਤ ਵਧੀਆ ਬਣਾਏ ਆ, ਉਹਨਾਂ ਵੱਲੋਂ ਪਰਚੇਜ਼ ਵੀ ਕੀਤੇ ਜਾਣਗੇ, ਕਿਸ ਤਰ੍ਹਾਂ ਦੇਖਦੇ ਹੋ?
ਉਹਦੇ ਵਿੱਚ ਜਿਹੜੀ ਇੱਕ ਚੀਜ਼ ਇੱਥੇ ਦੇਖੀ ਹੈ ਕਿ ਐਲ ਈ ਡੀ ਇੱਕ ਸਕੂਲ ਨੇ ਜਿਹੜਾ ਵਾ ਐਲ ਈ ਡੀ ਜਿਹੜੀ ਡਿਸਪਲੇ ਹੁੰਦੀ ਹੈ, ਜਿਹੜੀ ਅੱਜ ਸਮੇਂ ਦੀ ਲੋੜ ਹੈ, ਆਪਾਂ ਦੇਖਦੇ ਹਾਂ ਦੁਕਾਨਾਂ ਦੇ ਉੱਤੇ ਬਾਹਰ ਜਿਹੜਾ ਵਾ ਸਾਰਾ ਜਗਦੀਆਂ ਨੇ ਐਲ ਈ ਡੀ ਜਿਹੜੀਆਂ ਨੇ। ਡੀਓ ਸਾਹਿਬ ਨੇ ਕਿਹਾ ਕਿ ਦੇਖੋ ਸਕੂਲਾਂ ਦੇ ਵਿੱਚ ਵੀ ਜਿਹੜੇ ਨੇ ਡਿਸਪਲੇ ਬੋਰਡ ਜਿਹੜੇ ਆ ਸਕੂਲ ਲਵਾਉਂਦੇ ਆ, ਉਹ ਕਿਤੋਂ ਹੋਰ ਪਰਚੇਜ ਕੀਤੇ ਆ। ਜਦੋਂ ਸਾਡੇ ਸਕੂਲ ਐਲ ਈ ਡੀ ਵਾਲੇ ਜਿਹੜੇ ਬਣਾਉਣੇ ਖੁਦ ਬਣਾਉਂਦੇ ਪਏ ਨੇ, ਨੋਮੀਨਲ ਮਾਰਜਨ ਦੇ ਉੱਤੇ ਸਕੂਲਾਂ ਨੂੰ ਜਿਹੜਾ ਉਹ ਦੇ ਸਕਦੇ ਆ। ਸੋ ਉਹਦੇ ਨਾਲ ਜਿੱਥੇ ਸਕੂਲਾਂ ਨੂੰ ਜਿਹੜੀ ਹੈ ਮਤਲਬ ਇੱਕ ਸਸਤਾ ਜਿਹੜਾ ਸਾਡੇ ਕੋਲ ਐਲ ਈ ਡੀ ਮਟੀਰੀਅਲ ਜਿਹੜਾ ਮਿਲੇਗਾ, ਉੱਥੇ ਬੱਚਿਆਂ ਨੂੰ ਮੈਂ ਨਾ ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਫਾਇਦਾ ਹੋਏਗਾ। ਉਹਨਾਂ ਦਾ ਮਟੀਰੀਅਲ ਜਿਹੜਾ ਵਾ ਵਿਦਨ ਡਿਸਟ੍ਰਿਕਟ, ਵਿਦਨ ਸਕੂਲਾਂ ਦੇ ਵਿੱਚ ਜਿਹੜਾ ਵਾ ਉਹਦੀ ਲਾਗਤ ਜਿਹੜੀ ਆ ਉਹ ਕੰਜ਼ਿਊਮ ਹੋ ਜਾਏਗਾ ਤੇ ਬੱਚਿਆਂ ਨੂੰ ਪ੍ਰੋਫਿਟ ਹੋਏਗਾ, ਬੱਚਿਆਂ 'ਚ ਹੋਰ ਇੰਟਰਸਟ ਜਿਹੜਾ ਵਾ ਕ੍ਰੀਏਟ ਹੋਏਗਾ।